ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਇੱਕ ਢੰਗ ਇਹ ਵੀ ਹੈ ਜ਼ਿੰਦਗੀ ਜਿਉਣ ਦਾ, ਆਪਣੇ ਆਪ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਾਉਣ ਲਈ ਕੋਸ਼ਿਸ਼ ਕਰੋ, ਬਜਾਏ ਇਸ ਦੇ ਕਿ ਲੁਭਾਉਣ ਦੀ ਖਾਤਰ ਸਾਰਾ ਸਮਾਂ ਬਣਾਉਟੀ ਸਰੀਰਕ ਸੁੰਦਰਤਾ ਉਭਾਰਨ ਲਈ ਲਗਾ ਦੇਵੋ। ਮਾਨਸਿਕ ਮਜ਼ਬੂਤੀ ਦੀ ਮੰਜ਼ਿਲ ਛੂਹਣ ਲਈ ਪਹਿਲੀ ਜ਼ਰੂਰਤ ਹੈ ਤੇ ਸਰੀਰਕ ਖੂਬਸੂਰਤੀ ਵੀ ਉਦੋਂ ਹੀ ਬਰਕਰਾਰ ਰਹੇਗੀ ਜੇਕਰ ਮਾਨਸਿਕ ਤੌਰ ਤੇ ਮਜ਼ਬੂਤ ਹੋਵੋਗੇ। ਉਲਝਣਾਂ ਨੂੰ ਸਹੀ ਤਰੀਕੇ ਨਾਲ ਨਾ ਸੁਲਝਾ ਸਕਣ ਨਾਲ ਇਨਸਾਨ ਛੇਤੀ ਬੁੱਢਾ ਹੁੰਦਾ ਹੈ ਤੇ ਬਿਮਾਰ ਵੀ। ਆਪਣੇ ਆਪ ਨੂੰ ਵੱਧ ਤੋਂ ਵੱਧ ਸਿੱਖਿਅਤ ਕਰੋ, ਮੁੜ-ਮੁੜ ਦਿਮਾਗ ਵਿੱਚ ਆਉਂਦੇ ਜ਼ਹਿਰੀਲੇ ਵਿਚਾਰਾਂ ਦਾ ਸਾਹਮਣਾ ਕਰੋ, ਆਪਣੇ ਡਰਾਂ ਨਾਲ ਮਜ਼ਬੂਤੀ ਨਾਲ ਨਜਿੱਠੋ ਅਤੇ ਆਪਣੇ ਆਪ ਵਿੱਚ ਖੁਸ਼ ਰਹਿਣਾ ਸਿੱਖੋ। ਇਹ ਸ਼ਖਸੀਅਤ ਵਿੱਚ ਖਿੱਚ ਦਾ ਬਿੰਦੂ ਹੁੰਦਾ ਹੈ। ਆਪਣੇ ਆਪ ਨੂੰ ਬੁਰਾ ਮਹਿਸੂਸ ਕਰਵਾਏ ਬਿਨਾਂ ਨਾ ਕਹਿਣਾ ਸਿੱਖੋ। ਜੇਕਰ ਕੋਈ ਤੁਹਾਡੇ ਇਸ ਨਜ਼ਰੀਏ ਤੋਂ ਨਾਰਾਜ਼ ਹੁੰਦਾ ਹੈ ਤਾਂ ਇਹ ਉਸਦੀ ਸਮੱਸਿਆ ਹੈ, ਤੁਹਾਡੀ ਨਹੀਂ। ਸਭ ਤੋਂ ਵਧੀਆ ਬੋਝ ਜੋ ਤੁਸੀਂ ਢੋਣਾ ਬੰਦ ਕਰ ਸਕਦੇ ਹੋ, ਉਹ ਹੈ ਤੁਹਾਡੇ ਬਾਰੇ ਹੋਰ ਲੋਕਾਂ ਦੀ ਸੋਚ ਦਾ ਬੋਝ। ਹੋਰ ਲੋਕਾਂ ਦੀ "ਇਹ ਮਜ਼ੇਦਾਰ ਹੈ" ਦੀ ਪਰਿਭਾਸ਼ਾ ਨੂੰ ਅੱਖਾਂ ਬੰਦ ਕਰਕੇ ਨਾ ਮੰਨੋ, ਕਿਉਂਕਿ ਹਰੇਕ ਲਈ ਮਜ਼ੇ ਦਾ ਮਤਲਬ ਸ਼ਰਾਬ ਪੀਣਾ, ਸਿਗਰਟ ਪੀਣਾ, ਪਾਰਟੀ ਕਰਨਾ, ਵਨ ਨਾਈਟ ਸਟੈਂਡ, ਬੁਆਏਫਰੈਂਡ ਜਾਂ ਗਰਲਫਰੈਂਡ ਦਾ ਹੋਣਾ ਅਤੇ ਹਰ ਇੱਕ ਨਾਲ ਉੱਠ ਕੇ ਤੁਰ ਪੈਣਾ ਨਹੀਂ ਹੈ। ਮਜ਼ੇਦਾਰ ਰਾਤ ਨੂੰ ਇਕੱਲੇ ਰਹਿਣਾ ਵੀ ਹੈ, ਕਿਤਾਬ ਵਿੱਚ ਗੁਆਚ ਜਾਣਾ ਵੀ ਹੋ ਸਕਦਾ ਹੈ, ਲੰਮੀਆਂ ਗੱਲਾਂ ਰਾਤ ਭਰ ਦੀਆਂ ਵੀ ਹੋ ਸਕਦਾ ਹੈ, ਸੈਰ ਕਰਨਾ, ਕਿਸੇ ਕਲਾ ਵਿੱਚ ਉਲਝਣਾ, ਸੰਗੀਤ ਸੁਣਨਾ ਜਾਂ ਆਪਣੇ ਕੰਮ ਨਾਲ ਮਤਲਬ ਰੱਖਣਾ ਵੀ ਹੋ ਸਕਦਾ ਹੈ। ਮਜ਼ਾ ਤੁਹਾਡਾ ਹੈ, ਤੁਸੀਂ ਇਸ ਨੂੰ ਪਰਿਭਾਸ਼ਿਤ ਕਰੋ। ਅੱਜ-ਕੱਲ੍ਹ ਵਿਆਹ ਤੋਂ ਪਹਿਲਾਂ ਖਰਚਿਆਂ ਬਾਰੇ, ਰਹਿਣ-ਸਹਿਣ ਦੇ ਢੰਗ ਬਾਰੇ, ਕਰਜ਼ੇ ਬਾਰੇ, ਪਰਿਵਾਰ ਬਾਰੇ, ਬੱਚਿਆਂ ਦੀ ਸਿੱਖਿਆ ਬਾਰੇ, ਬਚਪਨ ਦੇ ਸਦਮਿਆਂ ਬਾਰੇ, ਸੈਕਸ ਵਿੱਚ ਉਮੀਦਾਂ ਬਾਰੇ, ਇੱਕ ਦੂਸਰੇ ਦੇ ਸੁਪਨਿਆਂ ਬਾਰੇ, ਤਨਖਾਹਾਂ ਬਾਰੇ, ਪਰਿਵਾਰ ਦੀ ਮੈਡੀਕਲ ਹਿਸਟਰੀ ਬਾਰੇ, ਖਰੀਦਦਾਰੀ ਬਾਰੇ, ਸੁਪਨਿਆਂ ਦਾ ਘਰ ਬਣਾਉਣ ਬਾਰੇ, ਕੈਰੀਅਰ ਅਤੇ ਸਿੱਖਿਆ ਬਾਰੇ ਚਰਚਾ ਕਰੋ। ਰਾਜਨੀਤਿਕ ਪਸੰਦੀਦਗੀ ਨਾਪਸੰਦਗੀ ਬਾਰੇ ਵੀ ਅਤੇ ਹੋਰ ਵੀ ਮਨ ਵਿੱਚ ਆਉਂਦਾ ਹੈ। ਅੱਜ ਦੇ ਸਮੇਂ ਵਿੱਚ ਸਫਲ ਵਿਆਹ ਲਈ ਸਿਰਫ ਪਿਆਰ ਹੀ ਕਾਫੀ ਨਹੀਂ ਹੈ। ਬਾਅਦ ਵਿੱਚ ਹੋਰਾਂ ਦੇ ਮੋਢਿਆਂ 'ਤੇ ਸਿਰ ਰੱਖ ਕੇ ਸੌਣ ਨਾਲੋਂ ਇਹ ਪਹਿਲਾਂ ਹੀ ਵਿਚਾਰੋ। 15 ਤੋਂ 40 ਸਾਲ ਦੀ ਉਮਰ ਤੁਹਾਡੇ ਜੀਵਨ ਦਾ ਸੁਨਹਿਰੀ ਯੁੱਗ ਹੈ। ਤੁਸੀਂ ਦੋਸਤੀ ਕਰੋ, ਉਹਨਾਂ ਨੂੰ ਵੀ ਗਵਾ ਸਕਦੇ ਹੋ। ਤੁਸੀਂ ਗਲਤੀਆਂ ਕਰਦੇ ਹੋ, ਉਹਨਾਂ ਨੂੰ ਵੀ ਸੁਧਾਰ ਸਕਦੇ ਹੋ। ਤੁਸੀਂ ਡਿੱਗਦੇ ਹੋ, ਤੁਸੀਂ ਅਸਫਲ ਹੋ ਜਾਂਦੇ ਹੋ, ਤੁਸੀਂ ਸਿੱਖਦੇ ਹੋ, ਤੁਹਾਨੂੰ ਅਹਿਸਾਸ ਹੁੰਦਾ ਹੈ, ਤੁਸੀਂ ਅਸਲੀਅਤ ਲੱਭਦੇ ਹੋ, ਤੁਸੀਂ ਪਿਆਰ ਕਰਦੇ ਹੋ।
ਬ੍ਰੇਕਅਪ ਹੁੰਦਾ ਹੈ, ਤੁਸੀਂ ਟੁੱਟ ਵੀ ਜਾਂਦੇ ਹੋ, ਪਰ ਅੰਤ ਵਿੱਚ ਤੁਸੀਂ ਮਜ਼ਬੂਤ ਹੋ ਕੇ ਨਿਕਲਦੇ ਹੋ। ਯਾਦ ਰੱਖਣਾ, ਇਹ ਸਭ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਵਧੀਆ ਸਾਲ ਹਨ। ਤੁਹਾਨੂੰ ਇਸ ਦਾ ਆਨੰਦ ਲੈਣ ਅਤੇ ਇਸ ਨੂੰ ਬਰਬਾਦ ਕਰਨ ਵਿੱਚ ਅੰਤਰ ਸਮਝਣਾ ਚਾਹੀਦਾ। ਇਹ ਉਮਰ ਤੁਹਾਡੀ ਬਾਕੀ ਰਹਿੰਦੀ ਜ਼ਿੰਦਗੀ ਦੇ ਸਫ਼ਰ ਲਈ ਵੀ ਧੁਰੀ ਹਨ। ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਪਸੰਦ ਆਈ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।